ਚਾय ਵਾਲੇ ਨੂੰ ਉੱਧਰ।
ਰਾਮ ਰਾਮ ਜੀ।
ਕੁਛ ਨਹੀਂ, ਇਹ ਲੈ ਕੇ ਜਾਓ ਨਾ ਇਹ ਪੰਜ ਵੋਟ।
ਮਾਮਾ ਜੀ, ਰਾਮ ਰਾਮ। ਮਾਮਾ ਜੀ, ਡੁਪਲੀਕੇਟ।
ਉਹਨੂੰ ਕੱਢ ਕੇ ਲਿਆਓ ਬਾਹਰ। ਬਾਰ ਬਾਰ ਜਾਂਦਾ ਜੀ ਇਹਨੂੰ, ਇਹ ਵਾਲੇ ਨੂੰ ਔਰ ਇਹ ਇਹ ਸਾਰਿਆਂ ਨੂੰ ਕਹਿੰਦਾ, ਇਹ ਪੌੜੀਆਂ ਤੋਂ ਅੱਗੇ ਗਿਆ, ਇਹਨੂੰ ਲੈ ਕੇ ਆਓ ਬਾਹਰ।
मेरे मन में आई तो मैंने बना लिया।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ। ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ। ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ।
ਇੱਕ ਮਿੰਟ ਸਾਰੇ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਇਲੈਕਸ਼ਨ ਕੈਂਪੇਨ ਦੇ ਵਿੱਚ ਵਿਅਸਤ ਰਹੇ ਹੋ, ਆਪਣੇ ਇਲੈਕਸ਼ਨ ਕੈਂਪੇਨਿੰਗ ਕੀਤੀ, ਬਹੁਤ ਸੋਹਣਾ ਤੁਸੀਂ ਸਾਰਿਆਂ ਨੇ ਆਪਣੇ ਕੈਂਪੇਨ ਕੀਤਾ, ਬੜੀ ਸਮੂਥਲੀ ਇਲੈਕਸ਼ਨ ਹੋਈ। ਕਿਸੇ ਦੇ ਖਿਲਾਫ ਕੋਈ ਅੱਜ ਦੇ ਦਿਨ ਦੇ ਵਿੱਚ ਸਪੈਸ਼ਲੀ ਕੋਈ ਕਿਸੇ ਨੇ ਇੱਕ ਦੂਜੇ ਦੇ ਖਿਲਾਫ ਕੋਈ ਕਮੈਂਟ ਨਹੀਂ ਪਾਸ ਕੀਤਾ। VOTING ਬੜੀ ਸਮੂਥ ਹੋਈ, ਵੋਟਰ ਨੂੰ ਕੋਈ ਦਿੱਕਤ ਨਹੀਂ ਆਈ। ਜਿਹੜੇ ਵੋਟਰ ਵੀ ਸਾਡੇ ਸਮਾਜ ਦੇ ਆਏ ਸੀਗੇ। ਦੀ ਪੋਸਟ ਵਾਸਤੇ ਤਿੰਨ ਜਣੇ ਕੰਟੈਸਟ ਕਰ ਰਹੇ ਸੀਗੇ, ਸ਼੍ਰੀ ਸੰਜੇ ਗੁਪਤਾ ਜੀ, ਵਿਪੁਲ ਨਿਵੇਤੀਆ ਜੀ, ਦੋ ਜਣੇ ਕੰਟੈਸਟ ਕਰ ਰਹੇ ਸੀ, ਸੌਰੀ, ਤੇ ਉਹਨਾਂ ਚੋਂ ਸੰਜੇ ਗੁਪਤਾ ਜੀ ਇੱਕ ਸੌ ਪੰਦਰਾਂ ਵੋਟਾਂ ਦੇ ਨਾਲ ਵਿਜੇ ਹੋਏ ਨੇ।
ਜੈ ਸ਼੍ਰੀ ਰਾਮ।
ਆ ਕੇ ਆਪਣਾ
ਸਰ, ਥੋੜਾ ਪਿੱਛੇ।
ਰੀਕਾਊਂਟਿੰਗ ਵੀ ਹੋਈ ਤੇ ਆਪਸ ਦੇ ਵਿੱਚ ਸਾਰਾ ਕਾਊਂਟਿੰਗ ਕਰਨ ਤੋਂ ਬਾਅਦ ਅਮਿਤ ਜਲਾਨ ਜੀ ਅਠਾਸੀ ਵੋਟਾਂ ਨਾਲ ਵਿਨਰ ਹੋਏ ਨੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਰ, ਰਜਿਸਟਰ ਮੈਨੂੰ ਪੜਾਓ। ਨਾਲ ਹੋ।
ਅਮਿਤ ਗੋਇੰਕਾ ਜੀ ਤੇ ਸੰਜੇ ਬਘੇਲ ਜੀ ਦੇ ਵਿਚਕਾਰ, ਬਾਗਲਾ ਜੀ ਬਾਗਲਾ ਜੀ ਦੇ ਵਿਚਕਾਰ, ਤੇ ਵੋਟ ਦਾ ਡਿਫਰੈਂਸ ਹੈ ਸਿਰਫ ਬਾਰਾਂ ਵੋਟਾਂ ਦਾ ਤੇ ਅਮਿਤ ਗੋਇੰਕਾ ਜੀ ਇਲੈਕਸ਼ਨ ਜਿੱਤੇ ਨੇ।
ਜੈ ਸ਼੍ਰੀ ਰਾਮ।
ਲਾਲੇ ਜੀ।
ਪਚਵੰਜਾ ਵੋਟਾਂ ਦਾ ਡਿਫਰੈਂਸ ਹੈ ਤੇ ਸੰਜੇ ਕੇਜਰੀਵਾਲ ਜੀ ਇਲੈਕਸ਼ਨ ਜਿੱਤੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਾਂਜੀ ਸਰ।
ਕੈਂਡੀਡੇਟ ਮੈਦਾਨ 'ਚ ਸੀਗੇ ਅ, ਰਜੇਸ਼ ਕੇਜਰੀਵਾਲ ਜੀ, ਸ਼੍ਰੀ ਰਿਸ਼ੀ ਪੋਦਾਰ ਜੀ ਐਂਡ ਸ਼੍ਰੀ ਵਰੁਣ ਨਿਵੇਤੀਆ ਜੀ। ਇਲੈਕਸ਼ਨ ਦੀ ਫਾਈਟ ਕੰਟੀਨਿਊਟੀ ਵਿੱਚ ਰਹੀ ਹੈ ਦੋਵਾਂ ਦੇ, ਤੇ ਇਹਦੇ ਵਿੱਚ ਸੌ ਤੋਂ ਵੱਧ ਵੋਟ ਦਾ ਡਿਫਰੈਂਸ ਰਿਹਾ ਤੇ ਵਰੁਣ ਨਿਵੇਤੀਆ ਜੀ ਇਲੈਕਸ਼ਨ ਜਿੱਤੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਚਲੋ।
ਸਰ ਸਾਹਮਣੇ। ਪੋਸਟਾਂ ਸੀਗੀਆਂ ਉੱਪਰ ਪ੍ਰੈਜ਼ੀਡੈਂਟ ਤੇ ਸੀਨੀਅਰ ਵਾਈਸ ਸੀਨੀਅਰ ਵਾਈਸ president ਤੇ ਸ਼੍ਰੀ ਸੁਨੀਲ ਤੇ
ਵੇਟ ਵੇਟ ਵੇਟ। ਸਭ ਲੋਗ ਸਰ, ਸਾਹਮਣੇ ਦੇਖੋ, ਸਾਹਮਣੇ। ਸਰਟੀਫਿਕੇਟ ਆਗੇ ਦਿਖਾਓ ਸਭ ਲੋਗ। ਜਿਵੇਂ ਕਿ ਪਤਾ ਹੈ ਕਿ ਮਾਰਵਾੜੀ ਸਮਾਜ ਦੇ ਇਲੈਕਸ਼ਨ ਹੈਗੇ ਸੀ, ਅੱਜ ਇਲੈਕਸ਼ਨਾਂ ਦਾ ਰਿਜ਼ਲਟ ਆ ਗਿਆ ਤੇ ਮੈਂ ਵਰੁਣ ਨਵੇਟੀਆ ਵਾਈਸ ਪ੍ਰੈਜ਼ੀਡੈਂਟ ਦੀ ਸੀਟ ਤੇ ਜੇਤੂ ਇਕਰਾਰ ਕੀਤਾ ਗਿਆ। ਸਭ ਤੋਂ ਵੱਧ ਮਾਰਜਨ ਤੋਂ ਮੈਂ ਜਿੱਤਿਆ ਹੈਗਾ ਵੋਟਾਂ ਤੋਂ, ਸਭ ਤੋਂ ਵੱਧ ਮਾਰਜਨ ਦੇ ਵੋਟਾਂ ਤੋਂ ਮੇਰੀ ਜਿੱਤ ਹੋਈ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜਿੰਨਾ ਵੋਟਾਂ ਪਈਆਂ?
ਜੀ, ਬਹੁਤ ਬਹੁਤ ਧੰਨਵਾਦ ਕਰਦਾ ਸਾਰੇ ਸਾਰੇ ਮਾਰਵਾੜੀ ਸਮਾਜ ਦਾ, ਜਿਨ੍ਹਾਂ ਨੇ ਸਾਨੂੰ ਵੋਟਾਂ ਪਾਈਆਂ ਤੇ ਸਾਨੂੰ ਤ੍ਰਿਕੋਣੇ ਮੁਕਾਬਲੇ ਦੇ ਵਿੱਚ ਸਭ ਤੋਂ ਜ਼ਿਆਦਾ ਜਿੱਤ ਦਵਾਈ ਹੈ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਕਿਹੜੇ ਕਿਹੜੇ ਕੰਮ ਕਰਾਏ ਜਾਣਗੇ ਮੰਦਰਾਂ ਦੇ?
ਸਰ, ਜਿਹੜੇ ਵੀ ਕੰਮ ਪਹਿਲ ਦੇ ਆਧਾਰ ਤੇ ਹੋਣਗੇ, ਕਰਾਏ ਜਾਣਗੇ। ਹਜੇ ਜਿੱਤ ਦਾ ਮਾਹੌਲ ਹੈ, ਆਪਾਂ ਇੰਨੀ ਹੀ ਬਾਈਟ ਦੇਵਾਂਗੇ। Thank you.
ਮੇਰਾ ਨਾਮ ਅਮਿਤ ਜਲਾਨ ਹੈ। ਮੈਂ ਜੁਆਇੰਟ ਸੈਕਟਰੀ ਦੀ ਸੀਟ ਤੇ ਵਿਜੇ ਹੋਇਆ ਜੀ। ਜੀ
ਕੀ ਲੱਗਦਾ, ਕਿਹੜੇ ਰੁਕੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ?
ਮੰਦਿਰ ਦੇ ਜੋ ਵੀ ਸਾਰੇ ਜਿੰਨੇ ਵੀ ਕੰਮ ਹੈ, ਸਾਰੇ ਕੀਤੇ ਜਾਣਗੇ। ਜਿੰਨੇ ਵੀ ਰੁਕੇ ਕੰਮ, ਸਾਰੇ ਕੀਤੇ ਜਾਣਗੇ।